ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹਫ਼ਤੇ ਬਾਅਦ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਤੇ ਥੋੜਾ ਜਿਹਾ ਘਰੇ ਕੰਮ ਕਰਕੇ ਆਪਾਂ ਵੀਡੀਓ ਨਹੀਂ ਅਪਲੋਡ ਕਰ ਸਕੇ ਤੇ ਪਲੀਜ਼ ਸੌਰੀ। ਤੇ ਹੁਣ ਅੱਜ ਆਪਾਂ ਫੇਰ ਤੋਂ ਰੈਗੂਲਰ ਵੀਡੀਓ ਪਾਇਆ ਕਰਾਂਗੇ। ਤੇ ਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਜਿਹੜੀ ਆਪਣੀ ਕੀ ਸਟਿਚਿੰਗ ਨਾਲ ਰਿਲੇਟਡ ਹੈ, ਕਿਉਂਕਿ ਆਪਣੇ ਚੈਨਲ ਤੇ ਜ਼ਿਆਦਾਤਰ ਸਟਿਚਿੰਗ ਨਾਲ ਰਿਲੇਟਡ ਤੇ ਬਿਊਟੀ ਨਾਲ ਰਿਲੇਟਡ ਹੀ ਵੀਡੀਓਜ਼ ਆਉਂਦੀਆਂ। ਤੇ ਅੱਜ ਆਪਾਂ ਫੇਰ ਤੋਂ ਆ ਗਏ ਆਪਣੀ ਸਟਿਚਿੰਗ ਵਾਲੀ ਵੀਡੀਓ ਤੇ, ਠੀਕ ਆ। ਤੇ ਅੱਜ ਆਪਾਂ ਸਟਿਚ ਸ਼ਰਟ ਤਾਂ ਸਟਿਚ ਕਰ ਲਿਆ ਸੀ, ਪਰ ਆਪਾਂ ਇਹਦੀ ਜਿਹੜੀ ਆ ਕਿ ਇਹਦੀ ਲੈਸ ਲਗਾਉਣ ਲੱਗੇ ਸੀ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਗੁੰਮ ਲੈਸ ਆ ਜਿਹੜੀ ਕਿਵੇਂ ਲਗਾਈ ਜਾਂਦੀ ਆ ਤੇ ਕਿਵੇਂ ਸੌਖੇ ਜਿਹੇ ਤਰੀਕੇ ਨਾਲ ਸਿਰਫ ਇੱਕ ਸੀਨ ਨਾਲ ਹੀ, ਜਿਹੜੀ ਕਿ ਉੱਪਰ ਸੀਨ ਨਹੀਂ ਆਉਂਦੀ, ਤੇ ਇੱਕ ਸੀਨ ਨਾਲ ਹੀ ਆਪਾਂ ਜਿਹੜੀ ਕਿ ਗੁੰਮ ਲੈਸ ਆ ਲਗਾ ਸਕਦੇ ਹਾਂ ਕਿਵੇਂ, ਠੀਕ ਆ। ਲੋ ਜੀ, ਆਪਣਾ ਆਹ ਵਾਲਾ ਸ਼ਰਟ ਆ, ਇਹ ਜਾਰਜੱਟ ਦਾ ਫੈਬਰਿਕ ਆ ਤੇ ਲਾਈਨਿੰਗ ਆਪਾਂ ਇਹਦੇ ਥੱਲੇ ਕਾਟਨ ਦੀ ਯੂਜ਼ ਕੀਤੀ ਆ, ਠੀਕ ਆ। ਆਹ ਦੇਖੋ ਜਾਰਜੱਟ ਦਾ, ਇਹ ਤੇ ਥੋੜਾ ਥੋੜਾ ਮਤਲਬ ਆਰੀ ਦਾ ਵਰਕ ਆ, ਤੁਹਾਨੂੰ ਨੇੜੇ ਤੋਂ ਸ਼ਾਇਦ ਸ਼ੋ ਹੋ ਰਿਹਾ ਹੋਊਗਾ, ਦੇਖੋ, ਠੀਕ ਆ। ਤੇ ਆਪਾਂ ਇਹਦੇ ਤੇ ਜਿਹੜੀ ਕਿ ਲਾਈਨਿੰਗ ਆ ਕਾਟਨ ਦੀ ਯੂਜ਼ ਕੀਤੀ ਆ, ਕਿਉਂਕਿ ਇਹਦਾ ਕਲਰ ਆ ਜਿਹੜਾ ਥੋੜਾ ਜਿਹਾ ਭਰਮਾ, ਇਹਦੇ ਥੱਲੇ ਲਾਈਨਿੰਗ ਜਿਹੜੀ ਕਾਟਨ ਦੀ ਵੀ ਯੂਜ਼ ਹੋ ਜਾਂਦੀ ਹੈ। ਜਿਹੜਾ ਜ਼ਿਆਦਾ ਪਤਲਾ ਸਟੱਫ ਹੁੰਦਾ ਉਹਦੇ ਥੱਲੇ ਲਾਈਨਿੰਗ ਆ ਜਿਹੜੀ ਆਪਾਂ ਨੂੰ ਟਾਪਟਾ ਲਾਉਣੀ ਪੈਂਦੀ ਹੈ, ਪਰ ਆਪਾਂ ਕਾਟਨ ਦੀ ਜ਼ਿਆਦਾ ਯੂਜ਼ ਕਰਦੇ ਆ। ਕੱਪੜਾ ਦੇਖ ਕੇ ਕਰੀਦੀ ਆ, ਜੇਕਰ ਟਾਪਟੀ ਵਾਲੀ ਆ ਕੱਪੜਾ ਤਾਂ ਆਪਾਂ ਟਾਪਟਾ ਹੀ ਯੂਜ਼ ਕਰੀਦਾ, ਠੀਕ ਆ। ਲੋ ਜੀ, ਹੁਣ ਆਪਣਾ ਇਹ ਵਾਲਾ ਸ਼ਰਟ ਸੀ, ਆਪਾਂ ਇਹਦੇ ਤੇ ਲਾਉਣੀ ਆ ਲੈਸ ਗੁੰਮ, ਤੇ ਆਪਣੀ ਲੇਸ ਹੈਗੀ ਆ ਆਹ ਵਾਲੀ, ਦੇਖੋ, ਠੀਕ ਆ, ਮਲਟੀ ਕਲਰਸ ਦੀ। ਤੇ ਆਪਾਂ ਇਹਦੇ ਤੇ ਇਹ ਵਾਲੀ ਯੂਜ਼ ਕਰਨੀ ਆ ਤੇ ਆਪਾਂ ਤੁਹਾਨੂੰ ਦੱਸਦੇ ਆ ਵੀ ਇਹ ਕਿਵੇਂ ਲਗਾਉਣੀ ਆ ਆਪਾਂ। ਲੋ ਜੀ, ਆ ਆਪਣਾ ਵਾਲਾ ਸ਼ਰਟ ਆ, ਦੇਖੋ, ਠੀਕ ਆ। ਤੇ ਆਪਾਂ ਇਹਨੂੰ ਨਾ ਪ੍ਰੈਸ ਨਾਲ ਚੰਗੀ ਤਰ੍ਹਾਂ ਇਹਦੀ ਕਰੀਜ ਆ ਜਿਹੜੀ ਬਣਾ ਲਈ ਸੀ ਪਹਿਲਾਂ। ਪ੍ਰੈਸ ਨਾਲ ਚੰਗੀ ਤਰ੍ਹਾਂ ਜੇ ਕਰੀਜ ਬਣੀ ਹੋਵੇ ਆਪਣੀ ਤਾਂ ਜਿਹੜੀ ਲੈਸ ਆ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਂਦੀ ਆ। ਆਹ ਆਪਣੀ ਵਾਲੀ ਲੈਸ ਆ, ਦੇਖੋ। ਬਾਹਰ ਜਿਹੜਾ ਰੌਲਾ ਪਈ ਜਾਂਦਾ ਉਹਨੂੰ ਇਗਨੋਰ ਕਰਿਓ ਪਲੀਜ਼ ਬੱਚਿਆਂ ਦਾ, ਠੀਕ ਆ। ਬੱਚੇ ਤਾਂ ਹੁਣ ਘਰੇ ਹੋਣ ਕਰਕੇ ਸਾਰਾ ਦਿਨ ਰੌਲਾ ਹੀ ਪਾਈ ਜਾਂਦੇ, ਕਿਉਂਕਿ ਪੇਪਰ ਹੋ ਗਿਆ। ਹੁਣ ਇਹਨਾਂ ਨੂੰ ਐਵੇਂ ਨਹੀਂ ਕਹਿ ਸਕਦੇ ਵੀ ਪੜ੍ਹ ਲਓ, ਕਿਉਂਕਿ ਪੜ੍ਹਨ ਨੂੰ ਕੁਝ ਹੈ ਨਹੀਂ। ਅੱਗੇ ਤਾਂ ਬਿੰਦ ਝੱਟ ਐਂ ਲਾਲਚ ਲਾ ਲਈਦਾ ਸੀ, ਚਲੋ ਆਜੋ ਕੰਮ ਕਰੀਏ, ਆਜੋ ਪੜ੍ਹ ਲਓ। ਹੁਣ ਬੱਚਿਆਂ ਦੇ ਪੇਪਰ ਹੋ ਗਏ ਆ, ਇਸ ਕਰਕੇ ਵਿਹਲੇ ਹੁੰਦੇ ਆ, ਬਸ ਹੁਣ ਖੇਡਣ ਤੇ ਹੀ ਆ, ਠੀਕ ਆ। ਆਹ ਵਾਲੀ ਲੈਸ ਆਪਣੀ, ਆਪਾਂ ਇਹ ਵਾਲੀ ਲੈਸ ਲਗਾਉਣੀ ਆ, ਕਿਵੇਂ ਲਗਾਉਣੀ ਆ ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਦੱਸਾਂਗੇ ਇਹਦਾ, ਠੀਕ ਆ, ਸੌਖੇ ਜਿਹੇ ਤਰੀਕੇ ਨਾਲ। ਇਹ ਜਿਹੜੇ ਮੇਰੀਆਂ ਭੈਣਾਂ ਕਹਿ ਦਿੰਦੀਆਂ ਵੀ ਸਾਨੂੰ ਲੈਸ ਗੁੰਮ ਆ ਜਿਹੜੀ ਲਗਾਉਣੀ ਨਹੀਂ ਆਉਂਦੀ, ਪਤਾ ਨਹੀਂ ਕਿਵੇਂ ਲਾਉਂਦੇ ਆ ਟੇਲਰ, ਕਿਵੇਂ ਲਾਉਂਦੀਆਂ ਬੁਟੀਕ ਵਾਲੀਆਂ ਭੈਣਾਂ, ਤਾਂ ਆਪਾਂ ਅੱਜ ਤੁਹਾਨੂੰ ਇਹਦੇ ਤਰੀਕੇ ਨਾਲ ਲੈਸ ਜਿਹੜੀ ਦੱਸਾਂਗੇ। ਜੀ, ਆਪਾਂ ਜਿਹੜੀ ਕੀ ਆ ਲੈਸ ਆ ਲਗਾਉਣੀ ਆ, ਠੀਕ ਆ। ਕੱਪੜਾ ਆਪਾਂ ਜਿਹੜਾ ਕਿ ਕਮੀਜ਼ ਆਪਣਾ ਸਿੱਧਾ ਰੱਖ ਲਿਆ ਤੇ ਲੇਸ ਆ ਜਿਹੜੀ ਇਹਦੇ ਤੇ ਆਪਾਂ ਉਵੇਂ ਹੀ ਰੱਖਣੀ ਆ, ਸਿੱਧੇ ਨਾਲ ਸਿੱਧਾ ਮਿਲਾ ਕੇ, ਠੀਕ ਆ, ਐਵੇਂ। ਆਹ ਦੇਖੋ, ਆਹ ਆਪਣਾ ਉੱਪਰਲੀ ਸਾਈਡ ਆ ਜਿਹੜਾ ਪੁੱਠਾ ਤੇ ਆਪਣਾ ਸਿੱਧਾ ਹੀ ਸਾਈਡ ਆ, ਆਪਾਂ ਐਵੇਂ ਰੱਖਣੀ ਇਹਦੇ ਤੇ, ਠੀਕ ਆ। ਤੇ ਆਪਾਂ ਪਹਿਲਾਂ ਇਹਨੂੰ ਉੱਪਰੋਂ ਜਿੰਨੀ ਕੁ ਆਪਣੀ ਬਣਿਆ ਹੋਇਆ ਨੀਚੇ ਤੱਕ ਆਪਾਂ ਇਹਦੇ ਕਰੀਜ ਬਣਾ ਲਈ ਆ, ਤੇ ਪਹਿਲਾਂ ਆਪਾਂ ਥੋੜੀ ਜਿਹੀ ਸੀਨ ਲਗਾ ਲਈਏ, ਠੀਕ ਹੈ, ਐਵੇਂ ਜਿੱਥੋਂ ਵੀ ਆਪਣੀ ਸੀਨ ਆ ਜਿਹੜੀ ਸਟਾਰਟ ਕਰਨੀ ਆ, ਥੋੜੀ ਜਿਹੀ ਉੱਚੀ ਕਰਨੀ ਆ ਆਪਾਂ, ਠੀਕ ਆ। ਫਿਰ ਆਪਾਂ ਲੈਸ ਆ ਜਿਹੜੀ ਇਹਦੇ ਉੱਪਰ ਅੰਦਰ ਦਿੰਨੀ ਆ, ਐਵੇਂ ਸਹੀ ਕਰਕੇ ਲਾਈਨਿੰਗ ਸੈੱਟ ਕਰਕੇ, ਠੀਕ ਆ।
ਲੈਸ ਆਪਣੀ ਪੁੱਠੀ ਰੱਖਣੀ ਆ, ਕਮੀਜ਼ ਆਪਣਾ ਸਿੱਧਾ ਸੀ। ਐਵੇਂ ਕਰਕੇ ਆਪਾਂ ਲੈਸ ਆ ਜਿਹੜੀ ਇਹਦੇ ਵਿੱਚ ਅੰਦਰ ਦੇਣੀ ਆ, ਠੀਕ ਆ। ਆ ਆਪਣੀ ਕਰੀਜ ਬਣੀ ਹੋਈ ਆ ਲੈਸ ਦੀ, ਮਤਲਬ ਕਿ ਕੱਪੜੇ ਤੇ ਜਿਹੜੀ ਆਪਣੀ ਵੀ ਜਿੰਨੀ ਆਪਣਾ ਘੇਰਾ ਤਿਆਰ ਆ ਓਨਾ ਆਪਾਂ ਰੱਖਣਾ ਹੈ, ਠੀਕ ਆ। ਇਹ ਜਾਰਜੱਟ ਦਾ ਫੈਬਰਿਕ ਆ, ਥੋੜੀ ਜਿਹੀ ਇਹਦੇ ਤੇ ਔਖੀ ਲੱਗਦੀ ਹੁੰਦੀ ਆ ਕਿਉਂਕਿ ਇਹ ਥੋੜਾ ਜਿਹਾ ਤਿਲਕਦਾ ਕੱਪੜਾ ਹੁੰਦਾ, ਇਸ ਕਰਕੇ। ਤੇ ਪਰ ਪੂਰੀ ਫਿਨਿਸ਼ਿੰਗ ਨਾਲ ਲੱਗੂਗੀ ਤੁਸੀਂ ਇਸ ਤਰੀਕੇ ਨਾਲ ਲਾਉਂਗੇ। ਜਿਹੜੀਆਂ ਮੇਰੀਆਂ ਭੈਣਾਂ ਕਹਿ ਦਿੰਦੀਆਂ ਨਾ ਵੀ ਸਾਨੂੰ ਲੈਸ ਆ ਜਿਹੜੀ ਇਹ ਲਗਾਉਣੀ ਨਹੀਂ ਆਉਂਦੀ, ਹਾਏ ਗੁੰਮ ਲੈਸ ਪਤਾ ਨਹੀਂ ਕਿਵੇਂ ਲਾਉਂਦੇ ਆ ਟੇਲਰ, ਤਾਂ ਬਸ ਆ ਇੱਕ ਹੀ ਸਿਲਾਈ ਨਾਲ ਲੱਗਦੀ ਆ ਭੈਣੇ, ਹੋਰ ਕੋਈ ਸਿਲਾਈ ਮਾਰਨ ਦੀ ਲੋੜ ਨਹੀਂ ਹੈਗੀ। ਬਸ ਤੁਸੀਂ ਕਰੀਜ ਪਹਿਲਾਂ ਬਣਾ ਲਿਆ ਕਰੋ ਪ੍ਰੈਸ ਨਾਲ, ਜਿੰਨਾ ਆਪਣਾ ਘੇਰਾ ਤਿਆਰ ਕਰਨਾ ਉਹਦੇ ਤੇ ਐਵੇਂ ਲੈਸ ਰੱਖੀ, ਜਿੰਨੀ ਲੈਸ ਆਪਾਂ ਅੰਦਰ ਦੇਣੀ ਆ, ਜਿੰਨੀ ਆਪਾਂ ਬਾਹਰ ਕੱਢਣੀ ਆ, ਉਹ ਸਿਲਾਈ ਤੇ ਸਿਲਾਈ ਜਿਹੜੀ ਕਿ ਇੱਥੇ ਲਗਾਉਂਦੇ ਆਉਣਾ ਆਪਾਂ ਐਵੇਂ। ਆਪਾਂ ਤੁਹਾਨੂੰ ਲਾ ਕੇ ਆਪਾਂ ਤੁਹਾਨੂੰ ਜਮਾ ਬਿਲਕੁਲ ਐਂ ਦਿਖਾ ਰਹੇ ਆ, ਦੇਖੋ, ਠੀਕ ਆ। ਕੋਈ ਅਮਰੇਲਾ ਮਸ਼ੀਨ ਨਾਲ ਨਹੀਂ ਲੱਗਦੀ ਇਹ, ਕੋਈ ਐਵੇਂ ਨਹੀਂ ਵੀ ਆਪਣੇ ਕੋਲੇ ਮਸ਼ੀਨ ਹੈ ਨਹੀਂ ਗੀ ਇਹ ਲੱਗਣੀ ਨਹੀਂ, ਠੀਕ ਹੈ। ਸਿੰਪਲ ਮਸ਼ੀਨ ਨਾਲ ਆਪਣੀ ਜਿਹੜੀ ਘਰ 'ਚ ਮਸ਼ੀਨ ਹੁੰਦੀ ਉਸ ਨਾਲ ਵੀ ਲੱਗ ਜਾਂਦੀ ਆ, ਕੋਈ ਪੈਰ ਬਦਲਣ ਦੀ ਲੋੜ ਨਹੀਂ ਹੈਗੀ ਮਸ਼ੀਨ ਦਾ। ਲਓ ਜੀ, ਇਹ ਆਪਾਂ ਤੁਹਾਨੂੰ ਦਿਖਾਉਣੇ ਆ ਬੈਕ ਤੋਂ, ਆ ਦੇਖੋ ਉੱਪਰ ਵੀ ਸਿਲਾਈ ਬਿਲਕੁਲ ਨਹੀਂ ਆਉਂਦੀ ਇਹਦੇ ਐਵੇਂ, ਠੀਕ ਆ। ਸਿਰਫ ਇੱਕ ਹੀ ਸੀਨ ਲੱਗਦੀ ਆ ਬਸ। ਆ ਆਪਣੀ ਕਰੀਜ ਬਣੀ ਹੋਈ ਆ ਬਿਲਕੁਲ। ਜਾਂ ਤੁਸੀਂ ਚੌਕ ਨਾਲ ਨਿਸ਼ਾਨ ਲਾ ਲਿਆ ਕਰੋ, ਜੇ ਤੁਸੀਂ ਚੌਕ ਨਾਲ ਨਿਸ਼ਾਨ ਲਾਉਣਾ ਚਾਹੁੰਦੇ ਹੋ ਤਾਂ ਚੌਕ ਨਾਲ ਨਿਸ਼ਾਨ ਲਾ ਕੇ ਵੀ ਤੁਸੀਂ ਜਿਹੜਾ ਕੀ ਆ ਬਣਾ ਸਕਦੇ ਹੋ। ਬਖਾ ਜਿਹੜਾ ਵੱਡਾ ਕਰ ਲੈਣਾ ਚਾਹੀਦਾ ਆਪਾਂ ਨੂੰ ਥੋੜਾ ਜਿਹਾ ਜਦੋਂ ਆਪਾਂ ਮਸ਼ੀਨ ਤੇ ਸਿਲਾਈ ਲੈਸ ਲਾਉਣੀ ਆ, ਠੀਕ ਆ। ਬਰੀਕ ਬਖੇ ਤੇ ਬਿਲਕੁਲ ਨਾ ਲਾਇਆ ਕਰੋ ਜ਼ਿਆਦਾ ਤੇ, ਮਤਲਬ ਨਾਰਮਲ ਬਖੇ ਤੇ ਲਾਇਆ ਕਰੋ, ਵੀ ਇਹ ਵੀ ਨਹੀਂ ਵੀ ਤੁਸੀਂ ਬਾਹਲਾ ਹੀ ਮੋਟਾ ਕਰ ਲਓ ਹੀ ਉੱਧੜਦੀ ਫਿਰੇ, ਠੀਕ ਆ। ਨਾਰਮਲ ਬਖੇ ਤੇ ਲਾਉਣੀ ਹੁੰਦੀ ਆਪਾਂ। ਆਪਾਂ ਥੋੜੀ ਜਿਹੀ ਉੱਚੀ ਰੱਖਾਂਗੇ ਇਹ, ਜ਼ਿਆਦਾ ਆਪਾਂ ਸਿਰੇ ਤੱਕ ਨਹੀਂ ਲਾਉਣੀ ਇਹ, ਠੀਕ ਆ।
ਇਹ ਲਓ ਜੀ, ਆਪਣੀ ਲੈਸ ਹੈ ਜਿਹੜੀ ਹੁਣ ਲੱਗ ਗਈ ਆ, ਆਪਾਂ ਤੁਹਾਨੂੰ ਹੁਣ ਦਿਖਾਉਣੀ ਆ। ਲਓ ਜੀ, ਆਹ ਦੇਖੋ, ਇੱਧਰ ਉੱਪਰ ਕੋਈ ਸਿਲਾਈ ਨਹੀਂ ਆਈ, ਨਾ ਇੱਧਰ ਇੱਕ ਸਿਲਾਈ ਆਪਣੀ ਅੰਦਰ ਬਾਹਰ, ਸਿਰਫ ਆਹ ਦੇਖੋ, ਠੀਕ ਆ। ਇੱਕ ਆਪਾਂ ਤੁਹਾਨੂੰ ਗੁੰਮ ਲੈਸ ਲਾਉਣ ਦਾ ਹੋਰ ਤਰੀਕਾ ਦੱਸਿਆ ਸੀ, ਜਿਹਦੇ ਨਾਲ ਆਪਣੀ ਕਿਹੜੀ ਆ ਆਹ ਵਾਲੀ ਚੀਜ਼ ਆ, ਇਹ ਤਰਪਾਈ ਦਾ ਪੁੱਠਾ ਨਹੀਂ ਹੁੰਦਾ। ਜਿਵੇਂ ਹੁਣ ਇੱਧਰ ਤਾਂ ਲਾਈਨਿੰਗ ਆ ਗਈ, ਉਹ ਉਵੇਂ ਹੀ ਰਹਿ ਜਾਂਦਾ ਤੇ ਠੀਕ ਆ। ਉਹ ਆਪਣੀ ਵੀਡੀਓ ਜਿਹੜੀ ਕਿ ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਆ, ਤੁਸੀਂ ਉੱਥੇ ਜਾ ਕੇ ਉਹ ਲੈਸ ਉਵੇਂ ਲਗਾਉਣੀ ਚਾਹੁੰਦੇ ਤਾਂ ਉਵੇਂ ਵੀ ਲਗਾ ਸਕਦੇ, ਐਵੇਂ ਵੀ ਲਗਾ ਸਕਦੇ। ਆਪਾਂ ਤੁਹਾਨੂੰ ਦੋਨੇ ਤਰੀਕੇ ਦੱਸਦੇ ਆ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗੀ, ਦੇਖੋ, ਠੀਕ ਆ। ਇਵੇਂ ਤੁਸੀਂ ਵੀ ਲਗਾ ਸਕਦੇ ਹੋ ਤੇ ਆਪਾਂ ਹੁਣ ਇਹਨੂੰ ਪ੍ਰੈਸ ਕਰਕੇ ਇੱਥੇ ਤਰਪਾਈ ਹੋ ਜੂਗੀ, ਠੀਕ ਆ। ਲਓ ਜੀ, ਆਪਾਂ ਦੂਸਰੇ ਚਾਕ ਤੇ ਵੀ ਐਵੇਂ ਹੀ ਲਗਾਉਣੀ ਆ, ਠੀਕ ਆ। ਆਪਾਂ ਤੁਹਾਨੂੰ ਲਗਾ ਕੇ ਐਵੇਂ ਦਿਖਾਈ ਦਾ, ਬਸ ਆਪਾਂ ਚਾਰਾਂ ਚਾਕਾਂ ਤੇ ਐਵੇਂ ਅਟੈਚ ਆ ਜਿਹੜੀ ਕਿ ਗੁੰਮ ਲੈਸ ਆ ਕਰ ਸਕਦੇ ਆ। ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਆ, ਬਹੁਤ ਹੀ ਸੋਹਣੀ ਲੱਗਦੀ ਆ ਤੇ ਕੋਈ ਜ਼ਿਆਦਾ ਝੰਜਟ ਨਹੀਂ, ਇੱਕ ਸਿਲਾਈ ਸਿਰਫ ਮਾਰਨੀ ਹੁੰਦੀ ਆ ਆਪਾਂ, ਠੀਕ ਆ। ਆਹ ਦੇਖੋ, ਕੋਈ ਜ਼ਿਆਦਾ ਕੁਛ ਨਹੀਂ ਕਰਨ ਦੀ ਲੋੜ। ਲਓ ਜੀ, ਲਓ ਜੀ, ਦੇਖੋ ਕੋਈ ਵਲ ਨਹੀਂ ਪੈਂਦਾ, ਕੋਈ ਕੁਛ ਨਹੀਂ, ਠੀਕ ਆ। ਇਹਨੂੰ ਪ੍ਰੈਸ ਨਾਲ ਆਪਾਂ ਤੁਹਾਨੂੰ ਪ੍ਰੈਸ ਕਰਕੇ ਹੁਣ ਦਿਖਾਉਣੇ ਆ। ਲਓ ਜੀ, ਆਪਾਂ ਪ੍ਰੈਸ ਕਰਕੇ ਤੁਹਾਨੂੰ ਦਿਖਾਉਣੀ ਆ, ਠੀਕ ਹੈ। ਬਸ ਆਪਾਂ ਤਰਪਾਈ ਕਰਨੀ ਹੈ ਇਸ ਤੋਂ ਬਾਅਦ। ਲਓ ਜੀ, ਦੇਖੋ, ਠੀਕ ਆ। ਆਪਾਂ ਇਸ ਸਾਈਡ ਤੇ ਵੀ ਕਰੋ ਚੈੱਕ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਆ ਦੇਖੋ, ਇੱਧਰ ਕੋਈ ਸਿਲਾਈ ਨਹੀਂ। Okay, bye.